گبرو نے فائدہ کی ہے بخت بول کے جو پٹاٹ تھاپی بچی نا ہنکار نہیں روت ہے موسے آئے کا کھڑائی ਤਿਆਰ ਕਿ ਤੂੰ ਵੀ ਰਹਿ ਗਿਆ ਅਧੂਰਾ ਨਹੀਂ ਰਹਿ ਗਈ ਅਧੂਰੀ ਲੱਗੀ ਛੰਨੇ ਵਿੱਚ ਚੋਰੀ ਤਕਦੀਰ ਬਣ ਕੇ ਕੀ ਖੱਤਿਆ ਮੈਂ ਤੱਕ ਭਰ ਕੇ ਆਇਆ ਦੋ ਤਿੰਨ ਬੰਦਿਆਂ ਨੇ ਲਾਓ ਬਰਸਾਲਪੁਰੀ ਅਰਸ਼ ਮਹਿਦੂ ਵਾਹ ਵਾਹ ਸੋਹਣੇ ਨਾ ਮੇਰਾ ਵੀਰ ਰੋਣਾ ਨਹੀਂ ਪਾਉਣਾ ਬੈਲੀ ਬਾਈ ਪੁਆਇੰਟ ਕਿਹਦੇ ਹੱਸਿਆ ਵਾਹ ਵਾਹ ਲਾ ਹੋਊਗੀ ਲਾ سوچا سوچا منسی رہی بھائی کرم پال لاگا جما کے تی گیا ڈگیا